ਸਤਿ ਸ੍ਰੀ ਅਕਾਲ ਜੀ। ਅੱਜ ਆਪ ਜੀ ਦਾ ਸਾਰੇ ਵੀਰਾਂ ਦਾ Sandhu dairy farm YouTube channel ਤੇ ਸਵਾਗਤ ਕੀਤਾ ਹੈ। ਅੱਜ ਦੌਲਤ ਰਾਮ ਵਪਾਰੀ ਡੈਰੀ ਫਾਰਮ ਤੇ ਆ ਤਿੰਨ ਪਸ਼ੂ ਵਿਕਾਊ ਨੇ, ਜੋ ਕਿ ਪੰਜਾਬ ਦੀਆਂ ਪਿਓਰ ਜਰਸੀਆਂ ਨੇ। ਅਡਰ ਵਗੈਰਾ ਦੇਖ ਸਕਦੇ ਹੋ, ਤਿੰਨੇ ਜੋ ਕਿ ਪਸ਼ੂ ਵਿਕਾਊ ਨੇ, ਤਿੰਨੇ ਚੈੱਕ ਕਰ ਸਕਦੇ ਹੋ ਜੀ। ਪਿੰਡ bargari ਵਿਖੇ ਹੈ ਜੀ ਆਹ, ਜ਼ਿਲ੍ਹਾ ਫਰੀਦਕੋਟ ਜੀ, ਤਹਿਸੀਲ ਜੈਤੋ ਪੈਂਦੀ ਹੈ ਜੀ। ਬਾਕੀ ਦੀ ਡਿਟੇਲ ਆਪਾਂ ਬਾਈ ਹੁਣਾਂ ਤੋਂ ਲੈਣੇ। ਆਓ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਰਾਣਾ ਸਿੰਘ ਹੈ ਜੀ, ਪਿੰਡ bargari ਹੈ, ਜ਼ਿਲ੍ਹਾ ਫਰੀਦਕੋਟ ਦਾ, ਤਹਿਸੀਲ ਜੈਤੋ ਹੈ ਜੀ।
ਹਾਂਜੀ। ਠੀਕ ਹੈ ਜੀ। ਆ ਪਹਿਲੇ ਨੰਬਰ ਤੋਂ ਸਟਾਰਟ ਕਰਦੇ ਹਾਂ ਜੀ।
ਹਾਂਜੀ।
ਆ ਪਹਿਲੇ ਨੰਬਰ ਵਾਲੀ ਗਾਂ ਦਾ ਦੱਸੋ ਜੀ, ਵੱਛੀ ਦਾ।
ਇਹ ਪਹਿਲਾ ਹੀ ਸੂਆ ਜੀ।
ਹਾਂਜੀ।
ਤੇ ਦੰਦਾਂ 'ਚ ਹੀ ਆਏ ਵੱਛੀ ਜੀ।
ਠੀਕ ਹੈ ਜੀ।
ਹਾਂਜੀ, ਤੇ 5-4 ਦਿਨ ਸੂਣ ਚ ਦੇ ਬਾਕੀ ਰਹਿੰਦੇ ਆ ਜੀ।
ਹਾਂਜੀ।
ਹਾਂਜੀ।
ਪੰਜ ਚਾਰ ਹੀ ਦਿਨ ਲਊਗੀ ਕਿ ਵੱਧ ਲੈ ਜੂ ਜੀ?
ਹਾਂ, 5-4 ਦਿਨ ਹੀ ਲਊਗੀ, 5-4 ਦਿਨ ਹੀ ਜੀ।
ਠੀਕ ਹੈ ਜੀ।
ਹਾਂਜੀ।
ਆਹ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਥਣ ਕੱਲਾ ਕੱਲਾ ਪਿਆ ਵੱਛੀ ਦਾ ਜੀ। ਬਾਕੀ ਦਾ ਪਹਿਲੇ ਹੀ ਸੂਆ ਜੀ, ਇੰਨਾ ਅਡਰ ਵਗੈਰਾ ਪਹਿਲੇ ਸੂਏ ਵਾਲੀ ਵੱਛੀ ਨੂੰ ਬਹੁਤ ਹੈ ਜੀ। ਦੁੱਧ ਕਿੰਨਾ ਕੱਢ ਦੂ ਜੀ ਤੁਹਾਡੇ ਹਿਸਾਬ ਨਾਲ?
ਦੁੱਧ ਕੱਢੂਗੀ 18-20 ਕਿਲੋ, ਲੇਵਾ ਦਾ ਹਜੇ ਇੰਨਾ ਹੀ ਹੋਰ ਕਰ ਲੈਣਾ ਜੀ ਇਹਨੇ।
18-20 ਕਿਲੋ ਬਿਲਕੁਲ ਕੱਢ ਦੂਗੀ ਜੀ। ਤੋਰ ਕੇ ਦਿਖਾਓ ਜੀ।
ਲੇਵਾ ਜਿੰਨਾ ਕਰਮ ਵਾਲੀ ਵੱਛੀ ਲਈ ਫਿਰਦੀ, ਇੰਨਾ ਹੀ ਹੋਰ ਕਰ ਦੂਗੀ।
ਇਹ ਪੰਜਾਬ ਦੀ ਜਰਸੀ ਹੈ ਨਹੀਂ?
ਹਾਂਜੀ, ਪੰਜਾਬ ਦੀ ਜਰਸੀ ਪਿਓਰ।
ਬਾਕੀ ਦਾ ਬਿਲਕੁਲ ਪੱਕਾ ਰੰਗ ਹੈ ਜੀ, ਸੋਹਣੀ ਸੁਨੱਖੀ ਵੱਛੀ ਹੈ ਜੀ। ਚੈੱਕ ਕਰ ਸਕਦੇ ਹੋ, ਤੋਰ ਵਗੈਰਾ ਚੈੱਕ ਕਰ ਸਕਦੇ ਹੋ।
ਤਸੱਲੀ ਬਸ ਸਾਰੀ ਆਪ ਕਰਨੀ ਹੈ ਜੀ ਉੱਪਰ।
ਹਾਂਜੀ, ਤਸੱਲੀ ਆਪ ਆ ਕੇ ਕਰ ਸਕਦੇ ਹੋ ਜੀ। ਬਾਕੀ ਦਾ ਕਨੈਕਟ ਨੰਬਰ ਬਾਈ ਦਾ ਚੱਲਦਾ ਰਹੂਗਾ ਸਕਰੀਨ ਤੇ ਜੀ। ਮੋੜ ਲਿਆਓ ਜੀ। ਦੇਖ ਸਕਦੇ ਹੋ, ਤੋਰ ਚਾਲ ਵਗੈਰਾ ਵੇਖ ਸਕਦੇ ਹੋ ਜੀ। ਸੀਮਨ ਵਗੈਰਾ ਪਤਾ ਜੀ ਕਿਹੜਾ ਵੱਛੀ ਦੇ ਭਰਾ ਜੀ?
ਕਿਹੜਾ ਸੀਗਾ ਤੂੰ?
ਲੱਗਿਆ ਹੋਇਆ ਚੰਗਾ, ਪਰ ਫੋਨ ਤੇ ਦੱਸਦਾ।
ਚੰਗਾ ਸੀਮਨ ਲੱਗਾ ਜੀ ਸਾਨੂੰ ਸਟਾਕ ਦਾ
ਠੀਕ ਹੈ ਜੀ।
ਟੌਮ ਕੈਟ ਦਾ।
ਹੈ।
ਟੌਮ ਕੈਟ ਦਾ।
ਹਾਂ, ਸਟਾਕ ਦੇ ਅਨਪੜ੍ਹ ਬੰਦੇ ਨੂੰ ਥੋੜਾ ਭੁੱਲ ਭੁਲਾ ਜਾਈਦਾ ਤੇ ਸਟਾਕ ਕੇ ਟੀਕਾ ਵੱਜਦਾ ਜੀ ਵੀ।
ਕੋਈ ਗੱਲ ਨਹੀਂ।
ਟੌਮ ਕੈਟ ਦਾ।
ਠੀਕ ਹੈ ਜੀ।
ਹਾਂ, ਸਟਾਕ ਕੇਅਰ ਦਾ ਜੀ।
ਇਹ ਆਪਣੇ ਵਪਾਰ ਦਾ ਕੰਮ ਆ ਕਿ ਦੂਜਾ?
ਵਪਾਰ ਰਹਿੰਦਾ, ਵਪਾਰ ਰਹਿੰਦਾ ਜੀ।
ਠੀਕ ਹੈ ਜੀ।
ਜੀ ਪਸ਼ੂ ਆਪਣੇ ਕੋਲੇ ਆਉਂਦੇ ਜਾਂਦੇ ਰਹਿੰਦੇ ਜੀ।
ਠੀਕ ਹੈ ਜੀ। ਬਾਈ ਹੋਰਾਂ ਨਾਲ ਕਨੈਕਟ ਕਰ ਸਕਦੇ ਹੋ। ਰੂਟੀਨ 'ਚ ਡੇਲੀ ਪਸ਼ੂ ਆਉਂਦੇ ਰਹਿੰਦੇ ਹਨ, ਵਿਕਦੇ ਰਹਿੰਦੇ ਹਨ।
ਹਾਂਜੀ।
ਤੇ ਆ ਇਹਦਾ ਰੇਟ ਵਗੈਰਾ ਦੱਸ ਦਿਓ ਜੀ।
ਇਹਦਾ 65,000 ਰੁਪਈਆ ਜੀ। ਹਾਂਜੀ, 65,000 ਦੀ ਦੇਣੀ ਹੈ ਜੀ ਬੱਚੀ।
65,000 ਰੁਪਇਆ ਰੇਟ ਜੀ।
ਮਾਨਤਾਨ ਹੋ ਜੂਗਾ ਜੀ, ਮਾਨਤਾਨ ਨਹੀਂ ਹੋਊਗਾ।
ਮਾਨ ਤਾਨ ਕੋਈ? ਠੀਕ ਹੈ ਜੀ, ਮਾਨ ਤਾਨ ਨਹੀਂ ਹੋਊਗਾ ਬਾਈ ਕਹਿੰਦੇ।
ਹਾਂਜੀ।
ਆਇਓ ਦੂਜੇ ਨੰਬਰ ਵਾਲੀ ਤੇ ਆਜੋ ਜੀ। ਦੂਜੇ ਨੰਬਰ ਦੀ ਡਿਟੇਲ ਜਾਣਦੇ ਆ ਬਾਈ ਹੁਣਾਂ ਕੋਲੋਂ। ਥਣ ਵਗੈਰਾ ਕੱਲਾ ਕੱਲਾ ਜੀ।
ਹਾਂਜੀ, ਇਹ ਦੂਜਾ ਸੂਆ ਵੈੜਾ ਜੀ।
ਦੂਜਾ ਸੂਆ ਵੈੜ ਆ ਜੀ ਕਹਿੰਦੇ।
ਹਾਂਜੀ, ਤੇ ਸੂਣ ਦੇ 5-7 ਦਿਨ ਬਾਕੀ ਹੈ ਜੀ। ਮਾਲਕ ਨਾ ਹਜੇ ਕਰਮ ਵਾਲੀ ਦੀਆਂ ਬਹੁਤ ਪਈਆਂ ਜੀ।
5-7 ਦਿਨ ਹੀ ਬਾਕੀ ਹੈ ਜੀ।
ਲੇਵਾ ਦਾ ਇੰਨਾ ਹੀ ਕਰਕੇ ਸੂਣਾ ਜੀ, ਪੰਡ ਬੰਨ ਲੈਣੀ ਸੁੱਕਣਾ ਲੇਵੇ ਲੂਵੇ ਦੀ ਤਾਂ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਦਾ ਥਣ ਵਗੈਰਾ ਵੀ ਕੱਲਾ ਕੱਲਾ ਪਿਆ ਕਰਮ ਵਾਲੀ ਦਾ।
ਬਹਿ ਗਈ ਨਾ ਕਰਮ ਵਾਲੀ ਦਾ ਨਹੀਂ ਜਾਓ ਜੀ, ਸੀਲ ਸਾਊ ਆ ਜੀ।
ਸੀਲ ਸਲੱਗ ਵੀ ਬਹੁਤ ਆ ਜੀ। ਬਿਨਾਂ ਨਿਆਣੇ ਤੋਂ ਬਾਈ ਹੁਣੀ ਵੇਖ ਲਓ ਜੀ, ਚੈੱਕ ਕਰ ਸਕਦੇ ਹੋ, ਬਿਨਾਂ ਨਿਆਣੇ ਤੋਂ ਹੱਥ ਪੱਲਾ ਮਾਰੀ ਜਾਂਦੇ ਆ।
ਲਓ ਜੀ। ਹਾਂਜੀ, ਸੀਲ ਸਾਊ ਦਾ ਕਰਮ ਵਾਲੀ ਬੜੀ ਹੈ ਜੀ।
ਬਾਕੀ ਦਾ ਪਸ਼ੂ ਬਿਨਾਂ ਨਿਆਣੇ ਤੋਂ ਮਰਾਉਂਦਾ ਨਹੀਂ ਕੋਈ ਛੇਤੀ ਹੱਥ। ਤੋਰ ਕੇ ਦਿਖਾ ਦਿਓ ਜੀ।
ਤੋਰ ਕੇ ਦਿਖਾਉਣੇ ਆ ਜੀ।
ਇਹ ਵੀ ਪੰਜਾਬ ਦੀ ਜਰਸੀ ਹੈ ਜੀ?
ਪਿਓਰ ਪੰਜਾਬ ਦੀ, 100 ਦਾ 100% ਪੰਜਾਬ ਵਾਲੀ।
ਠੀਕ ਹੈ ਜੀ। ਬਾਕੀ ਦਾ ਕਰਮ ਵਾਲੀ ਸੋਹਣੀ ਸੁਨੱਖੀ ਬਹੁਤ ਆ।
ਪੰਜਾਬ ਦੀ ਆ, ਫਾਰਮ ਵਾਲੀ ਵੈੜ ਹੋਊਗਾ ਜੀ ਇਹ।
ਫਾਰਮ ਵਾਲੀ ਵਹਿੜ ਆ ਬਾਈ ਕਹਿੰਦੇ। ਫਾਰਮ ਚ ਲਿੱਤੀ ਹੈ ਜੀ?
ਫਾਰਮ ਚੋਂ ਲਿੱਤੀ ਹੈ।
ਫਾਰਮ ਚ ਲਿੱਤੀ ਹੈ ਜੀ। ਚੰਗਾ ਦੁੱਧ ਪਾ ਦੂ। ਕਿੰਨਾ ਦੁੱਧ ਪਾ ਦੂ ਜੀ?
ਦੁੱਧ ਪਾਊਗੀ 20 ਤੋਂ 22 ਪਾ ਸਕਦੀ, 20 ਤੋਂ ਘੱਟਦੀ ਨਹੀਂ ਜੀ।
20 ਤੋਂ 22। ਬਾਕੀ ਦਾ ਦੇਖ ਸਕਦੇ ਹੋ ਜੀ, ਵਜਨ ਵਜੂਦ ਲਈ ਵੱਛੀ ਹੈ ਜੀ। ਚੈੱਕ ਕਰੋ ਜੀ ਤੀਜੇ ਨੰਬਰ। ਇਹਦਾ ਜੀ ਰੇਟ ਵਗੈਰਾ ਦੱਸ ਦਿਓ ਜੀ।
ਰੇਟ ਇਹਦਾ 80,000 ਰੁਪਇਆ ਜੀ।
80,000 ਜੀ। ਕੋਈ ਮਾਣ ਤਾਨ ਹੋ ਜੂ ਜੀ?
ਮਾਨਤਾਨ ਹੋਊਗਾ ਜੀ।
ਮਾਣ ਤਾਨ ਹੋ ਜੂ ਬਾਈ ਕਹਿੰਦੇ ਜੀ। ਤੇ ਆਜੋ ਤੀਜੇ ਨੰਬਰ ਤੇ ਚੱਲਦੇ ਜੀ।
ਹਾਂਜੀ।
ਤੀਜੇ ਨੰਬਰ ਦੀ ਡਿਟੇਲ ਦਿਓ ਜੀ।
ਇਹ ਦੂਜਾ ਸੂਆ ਵੈੜ ਆ ਜੀ।
ਦੂਜਾ ਸੂਆ ਵਹਿੜ ਹੈ ਜੀ। ਹਾਂਜੀ।
ਹਾਂਜੀ, ਦਿਨ ਲੈ ਜੂਗੀ ਪੰਜ ਚਾਰ ਇਹ ਵੀ ਜੀ। ਸੀਲ ਸਾਊ ਇਹ ਵੀ ਬਹੁਤ ਆ ਜੀ।
5-4 ਦਿਨ ਲੈ ਜੂਗੀ ਜੀ। ਠੀਕ ਹੈ ਜੀ।
ਹਾਂਜੀ।
ਸੀਲ ਸਾਊ ਬਹੁਤ ਹੈ ਜੀ। ਦੁੱਧ ਕਿੰਨਾ ਕੁ ਪਾ ਦੂ ਜੀ?
ਦੁੱਧ ਪਾਊਗੀ 18-20 ਕਿਲੋ, 18-20 ਕਿਲੋ ਇਹ ਵੀ ਖੁੱਲਾ ਜੀ।
ਇਹਦਾ ਵੀ ਥਣ ਲੇਵਾ ਵੇਖ ਸਕਦੇ ਹੋ ਜੀ। ਅਡਰ ਵਗੈਰਾ ਚੈੱਕ ਕਰੋ ਜੀ। ਥਣ ਕੱਲੇ ਕੱਲੇ ਪਏ ਆ ਕਰਮ ਵਾਲੀ ਦੇ, ਚਾਰ ਹੀ ਥਣ ਆ। ਤੋਰ ਕੇ ਦਿਖਾਓ ਜੀ।
ਚਾਰ ਹੀ ਥਣ ਜੀ, ਖੋਲ ਨਹੀਂ ਸਕਦੇ ਜੀ।
ਇਹਦੀ ਵੀ ਤੋਰ ਚਾਲ ਵੇਖ ਸਕਦੇ ਹੋ, ਚੈੱਕ ਕਰੋ ਜੀ। ਅਡਰ ਵਗੈਰਾ ਚੈੱਕ ਕਰੋ ਜੀ। ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਬਸ ਪੰਜ ਚਾਰ ਦਿਨ ਹੀ ਲਊਗੀ।
5-4 ਦਿਨ ਹੀ ਲਊਗੀ, ਓਨੇ ਦਿਨਾਂ 'ਚ ਹੋਰ ਲੇਵਾ ਕਰ ਜੂ ਜੀ। ਚਾਰੂ ਵੀ ਬਹੁਤ ਆ ਜੀ। ਇਹ ਫਾਰਮ ਵਗੈਰਾ 'ਚ ਲਈ ਹੈ ਕਿ ਘਰੋਂ ਲਈ ਹੈ ਜੀ?
ਇਹ ਫਾਰਮ 'ਚ ਲੰਗਾ ਵੜਾ ਜੀ।
ਠੀਕ ਹੈ ਜੀ, ਫਾਰਮ 'ਚ ਲਈਆਂ ਬਾਈ ਹੁਣੀ ਕਹਿੰਦੇ। ਜੇ ਬਈ ਮਤਲਬ ਕਿ ਹੋਰ ਕੋਈ ਤਰ੍ਹਾਂ ਦੇ ਪਸ਼ੂ ਲੈਣੇ ਹੋਣ, ਮੱਝਾਂ ਗਾਵਾਂ ਹੋਰ, ਕੋਈ ਕਨੈਕਟ ਕਰ ਸਕਦਾ?
ਹਾਂਜੀ ਹਾਂਜੀ, ਮਿਲ ਜਾਣਗੇ, ਮਿਲ ਜਾਣਗੇ, ਜਦੋਂ ਮਰਜ਼ੀ ਬੰਦਾ ਸੰਪਰਕ ਕਰ ਸਕਦਾ ਜੀ।
ਠੀਕ ਹੈ ਜੀ, ਕਨੈਕਟ ਕਰ ਸਕਦੇ ਹੋ।
ਪਸ਼ੂ ਆਉਂਦੇ ਆਉਂਦੇ ਰਹਿੰਦੇ।
ਜਿਵੇਂ ਤੁਸੀਂ ਬਾਈ ਹੁਣਾਂ ਨਾਲ ਕਨੈਕਟ ਕਰ ਸਕਦੇ ਹੋ ਬਈ, ਜੇ ਹੋਰ ਕੋਈ ਤਰ੍ਹਾਂ ਦੇ ਪਸ਼ੂ ਚਾਹੀਦੇ ਹੋਏ। ਹਰੇਕ ਕੁਆਲਿਟੀ ਆਉਂਦੀ ਹੈ, ਹਰੇਕ ਬਰੀਡ ਆਉਂਦੀ ਆ ਬਾਈ ਹੁਣਾਂ ਕੋਲੇ।
ਹਾਂਜੀ।
ਮੱਝਾਂ, ਗਾਵਾਂ, ਕੱਟੀਆਂ, ਵੱਛੀਆਂ, ਟੋਟਲ ਵੈਰਾਈਟੀ ਆਉਂਦੀ ਆ ਬਾਈ। ਚੈੱਕ ਕਰ ਸਕਦੇ ਹੋ, ਇਹਦਾ ਹਵਾਨਾ ਵਗੈਰਾ ਚੈੱਕ ਕਰੋ ਜੀ। ਦੇਖੋ,
ਆ ਜਾ ਜੀ।
4-5 ਦਿਨ ਹੀ ਲਊਗੀ ਕਰਮ ਵਾਲੀ ਕਹਿੰਦੇ ਬਾਈ।
ਹਾਂਜੀ, 4-5 ਦਿਨ ਬਾਕੀ ਹੈ ਜੀ। ਬਣੂ ਕਰੂ ਬਹੁਤ ਜੀ, ਅੰਤ ਮੁਕਾ ਦੇਣਾ 5 ਸਾਲ ਦਾ ਵਹਿਣ ਲਈ।
ਬਣ ਹਾਂਜੀ, ਬਣੂ ਕਰੂ ਬਹੁਤ ਜੀ।
ਇਹਦਾ ਰੇਟ ਵਗੈਰਾ ਦੱਸ ਦਿਓ ਜੀ।
ਇਹ 72,000 ਰੁਪਇਆ ਜੀ।
72,000 ਜੀ, ਕੋਈ ਮਾਣ ਤਾਨ ਜੀ?
ਮਾਣ ਤਾਨ ਹੋਊਗਾ ਜੀ ਬਸ।
ਠੀਕ ਹੈ ਜੀ।
ਹਾਂਜੀ, 72,000 ਰੁਪਇਆ।
72,000 ਚੋਂ ਮਾਣ ਤਾਨ ਹੋ ਜਾਊਗਾ ਜੀ। ਇੱਕ ਬਾਈ ਹੋਣਾਂ ਨੇ ਹੁਣੇ ਦੱਸਿਆ ਜੀ, ਆਹ ਡੱਬੀ ਵਹਿੜ ਆਈ ਚੌਥੇ ਨੰਬਰ ਤੇ ਜੀ, ਇਹ ਆਫਰ ਹੀ ਹੈ ਜੀ। ਤੋਰ ਕੇ ਇਹਦੀ ਡਿਟੇਲ ਦੱਸੋ ਜੀ।
ਤੇ ਬਾਈ ਜੀ ਦੂਜਾ ਸੂਆ ਸੂਣਾ ਜੀ, ਹਫਤਾ ਲਊਗੀ ਹਜੇ ਬਾਕੀ।
ਦੂਜਾ ਸੂਆ ਸੂਣਾ ਜੀ, ਹਫਤਾ ਬਾਕੀ ਆ ਬਾਈ ਕਹਿੰਦੇ ਜੀ। ਤੋਰ ਕੇ ਦਿਖਾਓ ਜੀ।
ਜੇ ਕਰਮ ਵਾਲੀ ਤਿਆਰ ਹੋਈ ਵੇਚਦੇ ਆ ਤਾਂ ਫਿਰ ਤਾਂ ਉਹ ਜਿਹਾ ਹੋ ਜਾਊਗਾ ਜੀ ਇਹਦਾ, ਹਨਾ ਜੀ।
ਹਾਂਜੀ, ਕੱਦ ਕਾਠ ਬਹੁਤ ਹੈ ਜੀ, ਜੇ ਬਾਈ ਸੇਵਾ ਵਾਲਾ ਹੋਇਆ ਕੋਈ ਦੁੱਧ ਵੀ ਚੰਗਾ ਲੈ ਜੂ ਜੀ।
ਤੋਰ ਕੇ ਵਿਖਾ ਦਿੰਦੇ ਜੀ।
ਤੇ ਕੱਦ ਕਾਠ ਵਾਲੀ ਵੱਛੀ ਹੈ ਜੀ। ਆ ਚੈੱਕ ਕਰੋ ਜੀ, ਤੋਰ ਚਾਲ ਦੇਖ ਸਕਦੇ ਹੋ।
ਦੁੱਧ ਦੀਆਂ ਨਿਸ਼ਾਨੀਆਂ
ਆਹ ਦੇਖ ਸਕਦੇ ਹੋ, ਨਾੜਾਂ ਨਾਲ ਲੇਵਾ ਭਰਿਆ ਪਿਆ ਜੀ, ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਜੀ। ਚੈੱਕ ਕਰੋ ਜੀ, ਇਹ ਹਫਤਾ ਕੱਚੀ ਹੈ ਜੀ ਵਹਿੜ। ਦੇਖੋ ਜੀ, ਨਾੜਾਂ ਫੁੱਲ ਬਣੀਆਂ ਵੀਆਂ, ਕੱਦ ਵਜਨ ਬਹੁਤ ਆ ਜੀ।
ਅਕਲ ਦਾ ਕਰਮ ਵਾਲੀ ਦਾ ਸੁਪਨਾ ਬਹੁਤ ਆ।
ਬਾਈ ਦੇ ਮੋਢੇ ਤੱਕ ਆਉਂਦੀ ਹੈ ਜੀ ਵੱਛੀ। ਅੰਦਰ ਵੀ ਦਿਖਾ ਦਿੰਦੇ ਹਾਂ ਤੁਹਾਨੂੰ, ਨਾੜਾਂ ਵਗੈਰਾ ਤੁਹਾਨੂੰ ਦੂਰੋਂ ਹੀ ਦਿਖਦੀਆਂ ਹੋਣਗੀਆਂ ਨਾੜਾਂ ਵਗੈਰਾ ਜੀ। ਵੇਖੋ ਜੀ, ਚੈੱਕ ਕਰੋ ਜੀ, ਥਣ ਵੀ ਕੱਲਾ ਕੱਲਾ, ਕੋਈ ਫੁੱਟ ਨਹੀਂ, ਕੋਈ ਛਾਂਗ ਨਹੀਂ। ਇੱਧਰੋਂ ਵੀ ਦਿਖਾ ਦਿੰਦੇ ਜੀ, ਦੇਖ ਸਕਦੇ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਜੀ।
ਹਾਂ ਜੀ।
ਬਾਕੀ ਦਾ ਸੀਲ ਸਾਊ ਬਹੁਤ ਹੈ ਜੀ। ਬਾਈ ਇਹਦਾ ਰੇਟ ਦੱਸ ਦਿਓ ਜੀ।
ਰੇਟ ਤਿਆਰ ਹੋਈ ਤਾਂ ਵੈੜ ਹੈਗੀ 70 75,000 ਦੀ ਆ, ਹਰ ਇੱਕ ਭਰਾ ਨੂੰ ਪਤਾ ਜੀ, ਵੱਡੀ ਵੱਡੀ ਬਹੁਤ ਆ।
ਹਾਂਜੀ ਹਾਂਜੀ ਹਾਂਜੀ, 60,000 ਰੁਪਇਆ, ਕੋਈ ਮਾਣ ਤਾਨ ਹੋ ਜੂ ਜੀ?
ਅੱਜ ਕੱਚੀ ਦੇ ਹਿਸਾਬ ਨਾਲ 60,000 ਰੁਪਏ ਜੀ। ਚਲੋ ਮੌਕੇ ਤੇ ਵੇਖ ਲਾਂਗੇ, ਕਰਦੇ ਆਂ ਜੀ ਮਾਨਤਾਨ, ਵੈਸੇ ਮੁੱਲ ਮਾਨਤਾਨ ਵਾਲਾ ਹੀ ਰੱਖੇ 60,000।
ਠੀਕ ਹੈ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ ਜੀ। ਹਾਂਜੀ, ਏਡੀ ਵੈੜ ਦਾ ਕਰਦਾ ਨਹੀਂ ਕੋਈ 60,000।
75,000 ਵਾਲਾ ਨਾਰਮਲ ਹੀ ਰੱਖਦਾ ਜੀ।
ਬਾਕੀ ਤਾਂ ਸਾਰੇ ਪਸ਼ੂਆਂ ਦੇ ਜਾਇਜ਼ ਹੈ ਜੀ ਮੁੱਲ ਜੀ, ਚੈੱਕ ਕਰ ਸਕਦੇ ਹੋ ਜੀ। ਜੇਕਰ ਬਈ ਜੋੜੀ ਲਓਗੇ, ਬਾਈ ਹੁਣੀ ਕਹਿੰਦੇ ਵੱਧ ਮਾਣ ਤਾਨ ਹੋ ਜੂ ਮਾੜਾ ਮੋਟਾ, ਕੋਈ 19-21 ਦਾ ਫਰਕ ਪੈ ਜੂਗਾ।
ਹਾਂ, ਜੋੜੀ ਦਾ ਕੋਈ ਉਹ ਜਿਹਾ ਮਾਨਤਾਨ ਹੋ ਜਾਂਦਾ ਬਾਈ ਚਾਰ ਪੀਸ ਹੈ ਜੀ।
ਬਾਈ ਕਹਿੰਦੇ 100 ਕਿਲੋਮੀਟਰ ਤੱਕ ਆਫਰ ਫ੍ਰੀ ਪਹੁੰਚ, ਜੋੜੇ 'ਚ ਫ੍ਰੀ,
100 ਕਿਲੋਮੀਟਰ ਵਾੜ ਵੀ ਜੋੜੇ ਚ ਫ੍ਰੀ।
ਬਿਲਕੁਲ ਫ੍ਰੀ। ਆਪਣਾ ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਹੈਗਾ ਜੀ 8847601402 ਜੀ।
ਠੀਕ ਹੈ ਜੀ।
8847601402 ਜੀ।
ਬਾਕੀ ਦਾ ਬਾਈ ਹੁਣ ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ। ਧੰਨਵਾਦ ਜੀ ਆਪਣੀ ਵੀਡੀਓ ਦੇਖਣ ਲਈ। ਜੇਕਰ ਆਪਣੇ ਤੋਂ ਵੀਡੀਓ ਬਣਵਾਉਣੀ ਹੋਵੇ Sandhu dairy farm channel ਤੇ, ਆਪਣੇ ਨਾਲ ਸੰਪਰਕ ਕਰ ਸਕਦਾ ਹੈ 9781320524। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਜੀ, ਆਪਣੇ ਚੈਨਲ ਦੀ ਸਪੋਰਟ ਕਰੋ ਜੀ। ਧੰਨਵਾਦ ਜੀ।